Swarn Singh Tehna ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਾਸੂਸੀ ਦੇ ਦੋਸ਼ਾਂ ਤਹਿਤ ਉਹਨੂੰ ਗ੍ਰਿਫਤਾਰ ਕੀਤਾ ਗਿਆ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਸਾਹਿਬ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ swarn tehna ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹ ਦੇਖ ਲਓ ਜੀ ਕਿਵੇਂ ਗ੍ਰਿਫਤਾਰ ਕਰ ਲਿਆ ਗਿਆ। ਲਗਾਤਾਰ ਥੱਲੇ ਟਿੱਪਣੀਆਂ ਆ ਰਹੀਆਂ, ਇਵੇਂ ਹੋ ਨਹੀਂ ਸਕਦਾ। ਕਈ ਇਹ ਵੀ ਗੱਲ ਕਹਿ ਰਹੇ ਆ ਇਹਨੇ ਫਸ ਹੀ ਜਾਣਾ ਸੀ। ਕਈ ਇਹ ਵੀ ਗੱਲ ਕਹਿੰਦੇ ਆ ਵੀ ਨਹੀਂ ਯਾਰ ਉਹ ਪੱਤਰਕਾਰੀ ਇਵੇਂ ਨਹੀਂ ਕਰਦਾ। ਕਈ ਇਹ ਵੀ ਗੱਲ ਕਹਿੰਦੇ ਆ ਵੀ ਨਹੀਂ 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 ਮੈਨੂੰ ਜਾਣਕਾਰੀ ਆ ਉਹ ਇਵੇਂ ਕਰਦਾ ਹੀ ਹੋਣਾ। ਪਰ ਮੈਂ ਬਿਲਕੁਲ ਨਹੀਂ ਗ੍ਰਿਫਤਾਰ ਹੋਇਆ, ਮੇਰੇ ਤੇ ਇਹੋ ਜਿਹਾ ਕੋਈ ਸੰਕਟ ਨਹੀਂ ਆਇਆ। ਮੈਂ ਕੋਈ ਜਾਸੂਸੀ ਨਹੀਂ ਕਰਦਾ, ਨਾ ਮੈਂ ਕਦੇ ਕੋਈ ਜਾਸੂਸੀ ਕਰਨੀ ਆ, ਨਾ ਮੇਰਾ ਜਾਸੂਸੀ ਕਰਨ ਵਾਲਿਆਂ ਨਾਲ ਕਦੇ ਕੋਈ ਵਾਹ ਪਿਆ, ਨਾ ਹੀ ਮੇਰੇ ਕੋਲੇ ਕੋਈ ਇਹੋ ਜਿਹੀਆਂ ਜਾਣਕਾਰੀਆਂ ਜਿਹੜੀਆਂ ਮੈਂ ਕਿਸੇ ਨੂੰ ਕੋਈ ਦੱਸਣੀਆਂ ਚਾਹਾਂ, ਤੇ ਨਾ ਹੀ ਮੇਰੇ ਕੋਲੇ ਕਦੇ ਇਹੋ ਜਿਹੀਆਂ ਜਾਣਕਾਰੀਆਂ ਹੋਣ ਜਿਹੜੀਆਂ ਦੱਸਣ ਤੋਂ ਬਾਅਦ ਕਿਸੇ ਦਾ ਕੋਈ ਨੁਕਸਾਨ ਹੋ ਸਕਦਾ ਹੋਵੇ, ਦੇਸ਼ ਦਾ ਨੁਕਸਾਨ ਹੋ ਸਕਦਾ ਹੋਵੇ। ਸਾਨੂੰ ਸਾਡੇ ਪੰਜਾਬ ਦੇ ਉੱਤੇ ਮਾਣ ਆ, ਸਾਨੂੰ ਸਾਡੇ ਭਾਰਤ ਦੇ ਉੱਤੇ ਮਾਣ ਆ। ਅਸੀਂ ਇਸ ਮਿੱਟੀ ਦੇ ਵਿੱਚ ਜੰਮੇ ਆ, ਸ਼ਾਇਦ ਮਰੀਏ ਵੀ ਇਸੇ ਮਿੱਟੀ ਦੇ ਵਿੱਚ। ਅਸੀਂ ਉਹ ਨਹੀਂ ਕਿ ਭਾਈ ਕਿਸੇ ਥਾਂ ਤੇ ਜਾ ਕੇ ਗੱਲ ਕਹਿ ਦਈਏ ਕਿ ਭਾਈ ਫਲਾਣੀ ਥਾਂ ਬਹੁਤ ਆਏ ਆ, ਫਲਾਣੀ ਥਾਂ ਜਾ ਕੇ ਫਲਾਣੀ ਥਾਂ ਇਉਂ ਆ। ਹਾਂ, ਅਸੀਂ ਇਹ ਗੱਲ ਜ਼ਰੂਰ ਚਾਹੁੰਦੇ ਆ ਕਿ ਦੇਸ਼ਾਂ ਦੇ ਆਪਸ ਦੇ ਵਿੱਚ ਮਿਲਵਰਤਨ ਜ਼ਰੂਰ ਹੋਣੇ ਚਾਹੀਦੇ ਆ, ਮੁਹੱਬਤ ਦੀ ਸਾਂਝ ਪੀੜ੍ਹੀ ਹੋਣੀ ਚਾਹੀਦੀ ਆ। ਸਿਆਸੀ ਵਲਗਣਾਂ ਤੋਂ ਉੱਤੇ ਉੱਠ ਕੇ ਇਨਸਾਨੀਅਤ, ਮਨੁੱਖਤਾ, ਸੱਭਿਆਚਾਰ, ਪੰਜਾਬੀਅਤ ਦੇ ਨਾਂ ਤੇ ਸੋਚਣਾ ਚਾਹੀਦਾ। ਪਰ ਇਵੇਂ ਦੀਆਂ ਗੱਲਾਂ ਕੁਝ ਕੁ ਲੋਕਾਂ ਨੂੰ ਚੋਭਾਂ ਵਾਂਗੂ ਲੱਗਦੀਆਂ ਹੋਣਗੀਆਂ, ਸ਼ਾਇਦ ਚੁੱਭਦੀਆਂ ਹੋਣ। ਜਿਹੜੇ ਲੋਕਾਂ ਨੇ ਇਹ ਸੋਸ਼ਲ ਮੀਡੀਆ ਦੇ ਉੱਤੇ ਮੇਰੀ ਪੋਸਟ ਵਾਇਰਲ ਕੀਤੀ ਆ, ਜਿਨ੍ਹਾਂ ਨੇ ਮੈਨੂੰ ਘਰੇ ਬੈਠੇ ਨੂੰ ਗ੍ਰਿਫਤਾਰ ਕਰਵਾਤਾ, ਉਹਨਾਂ ਨੇ ਪਤਾ ਨਹੀਂ ਅੱਜ ਤੱਕ ਇਹੋ ਜਿਹੀਆਂ ਕਤਿੱਤਾਂ ਜਾਂ ਕਰਤੂਤਾਂ ਸ਼ਬਦ ਵਰਤਾਂ ਵੀ ਕਿੰਨੀਆਂ ਕੀਤੀਆਂ ਹੋਣੀਆਂ। ਤੇ ਪੰਜਾਬੀਆਂ ਦੇ ਮੂਹਰੇ ਇੱਕ ਸਵਾਲ ਆ, ਤੁਹਾਡੇ ਮੂਹਰੇ ਜਦੋਂ ਵੀ ਕੋਈ ਪੋਸਟ ਆਉਂਦੀ ਆ ਤੁਸੀਂ ਇੱਕਦਮ ਉਹਨੂੰ ਵਾਇਰਲ ਕਿਉਂ ਕਰਦੇ ਹੁੰਨੇ ਆ? ਚਲੋ ਮੈਂ ਤਾਂ ਤੁਹਾਡਾ ਵੀਰ ਆ, ਤੁਸੀਂ ਮੇਰੇ ਭੈਣ ਭਰਾ ਹੋ, ਮੇਰੇ ਬਾਰੇ ਤੁਹਾਨੂੰ ਪਤਾ, ਤੁਹਾਡੇ ਬਾਰੇ ਮੈਨੂੰ ਕਈਆਂ ਬਾਰੇ ਪਤਾ। ਪਰ ਗੱਲ ਵੀ ਜੇਕਰ ਤੁਹਾਡੇ ਕੋਲੇ ਕੋਈ ਵੀ ਪੋਸਟ ਆਉਂਦੀ, ਕੋਈ ਪੋਸਟਰ ਆ ਜਾਂਦਾ, ਕੋਈ ਵੀਡੀਓ ਆ ਜਾਂਦੀ ਆ, ਤੁਸੀਂ ਉਹਨੂੰ ਵਾਇਰਲ ਕਿਹੜੇ ਕਾਰਨ ਕਰਕੇ ਕਰਦੇ ਆ? ਪਹਿਲੀ ਗੱਲ ਤਾਂ ਇਹ ਆ ਵੀ ਵਾਇਰਲ ਕਰਨ ਵਾਲੀ ਆਦਤ ਛੱਡੋ। ਦੂਜੀ ਗੱਲ ਇਹ ਆ ਕਿ ਇੱਕਦਮ ਹਫੜਾ ਦਫੜੀ ਦੇ ਵਿੱਚ ਆ ਕੇ ਉਹ ਦੇਖਿਆ ਵੀ ਚੱਕਤਾ ਉਹਨੂੰ, ਚੱਕ ਲਿਆ ਉਹਨੂੰ, ਫਲਾਨਾ ਕਰਤਾ, ਢਿੰਗੜਾ ਕਰਤਾ। ਇਹਨਾਂ ਗੱਲਾਂ ਦੇ ਵਿੱਚ ਆਪਾਂ ਸਵਾਦ ਲੈਣਾ ਬੰਦ ਕਰੀਏ, ਜਿਹੜਾ ਕਿ ਆਪਾਂ ਕਈ ਵਾਰੀ ਸਵਾਦ ਲੈਣਾ ਛੱਡਦੇ ਨਹੀਂ ਆ। ਤੁਹਾਡੇ ਕਿਸੇ ਨਾਲ ਵਿਚਾਰਧਾਰਕ ਮਤਭੇਦ ਹੋ ਸਕਦੇ ਆ, ਪਰ ਜੇਕਰ ਤੁਹਾਡੇ ਕੋਲੇ ਖਬਰ ਤੱਥਾਂ ਭਰਪੂਰ ਨਹੀਂ ਆ ਤੇ ਉਸ ਖਬਰ ਦੇ ਬਾਰੇ ਤੁਸੀਂ ਜੇਕਰ ਉਹਨੂੰ ਅੱਗੇ ਤੋਂ ਅੱਗੇ ਫੈਲਾ ਕਰਦੇ, ਉਹਨੂੰ ਫੈਲਾਉਂਦੇ ਆ, ਤੇ ਭਾਈ ਫਿਰ ਮਾੜੀ ਗੱਲ ਤੁਹਾਡੀ ਵੀ, ਮਤਲਬ ਤੁਸੀਂ ਵੀ ਊਣੇ ਹੋ। ਤੇ ਜੇਕਰ ਉਹ ਬੰਦਾ ਜਿਹੜਾ ਇਲਤੀ ਜੀ ਨੇ ਇਹ ਕੁਝ ਕੀਤਾ, ਤਿੰਨ ਚਾਰ ਪਹਿਲਾਂ ਮੀਡੀਆ ਦੇ ਅੰਗਾਂ ਨੇ ਮੇਰੇ ਬਾਰੇ ਇਹ ਪੋਸਟ ਪਾਈ, ਉਸ ਤੋਂ ਬਾਅਦ ਮੈਂ ਫੇਸਬੁੱਕ ਦੇ ਉੱਤੇ ਲਿਖ ਕੇ ਪਾਇਆ ਜੀ ਕੁਝ ਵਿਹਲੜ ਲੋਕਾਂ ਦੇ ਵੱਲੋਂ ਆਹ ਕੁਝ ਕੀਤਾ ਗਿਆ, ਮੈਂ ਬਿਲਕੁਲ ਠੀਕ ਠਾਕ ਹਾਂ, ਮੇਰਾ ਫਿਕਰ ਕਰਨ ਵਾਲੇ ਭੈਣਾਂ ਵੀਰਾਂ ਦਾ ਧੰਨਵਾਦ। ਤੇ ਅਸੀਂ ਸਾਈਬਰ ਕ੍ਰਾਈਮ ਸੈੱਲ ਦੇ ਵਿੱਚ ਮੈਂ ਇਹ ਗੱਲ ਕਹੀ ਕਿ ਸ਼ਿਕਾਇਤ ਦੇਵਾਂਗੇ, ਦੇ ਵੀ ਦਿੱਤੀ ਆ। ਪਰ ਗੱਲ ਇਹ ਹੈ ਜੀ ਇੱਥੇ ਮੁੱਕਦੀ ਵੀ ਭਾਈ ਇਹ ਕੁਝ ਹੁੰਦਾ ਕਿਉਂ ਆ? ਇਹ ਅੱਜ ਤੱਕ ਮੇਰੇ ਨਾਲ ਹੀ ਨਹੀਂ ਹੋਇਆ, ਬਹੁਤ ਵਾਰ ਹੋਰ ਲੋਕਾਂ ਨਾਲ ਵੀ ਹੋਇਆ। ਅਸੀਂ ਪਿਛਲੇ ਦਿਨੀ ਇੱਕ ਵੀਡੀਓ ਬਣਾਈ ਸੀ, ਉਹਦੇ ਵਿੱਚ ਇਹ ਗੱਲ ਕਹੀ ਸੀ ਕਿ ਏ ਆਈ ਤੇ ਵੱਖ-ਵੱਖ ਸੌਫਟਵੇਅਰ ਆ ਜਿਹੜੇ ਉਹ ਕਿਸ ਤਰੀਕੇ ਨਾਲ ਤੁਹਾਡੀ ਨਿੱਜਤਾ ਨੂੰ ਪ੍ਰਭਾਵਿਤ ਕਰਦੇ ਆ, ਤੁਹਾਡੇ ਬਾਰੇ ਗਲਤ ਜਾਣਕਾਰੀ ਦੇ ਦਿੰਦੇ ਆ, ਤੁਸੀਂ ਉਹਦੇ ਉੱਤੇ ਅੰਨਾ ਯਕੀਨ ਮੰਨ ਬੈਠਦੇ ਹੋ। ਤੁਹਾਡੇ ਕੋਲੇ ਕੋਈ ਵੀ ਖਬਰ ਆਵੇ ਪੈਂਦੀ ਸੱਟੇ ਉਹਦੇ ਉੱਤੇ ਯਕੀਨ ਕਰਨਾ ਹੀ ਨਹੀਂ ਚਾਹੀਦਾ। ਹੁਣ ਤਾਂ ਹਾਲਾਤ ਇਹ ਬਣੇ ਪਏ ਆ। ਨਿਊਜ਼ੀਲੈਂਡ ਦੇ ਕ੍ਰਾਈਸਟਚਰਚ ਸ਼ਹਿਰ ਦੀ ਇੱਕ ਮੈਂਬਰ ਪਾਰਲੀਮੈਂਟ ਆ, ਉਹਨੇ ਆਪਣੀ ਤਸਵੀਰ ਮੈਂਬਰ ਪਾਰਲੀਮੈਂਟ ਦੇ ਤੌਰ ਦੇ ਉੱਤੇ ਸਦਨ ਦੇ ਵਿੱਚ ਪੇਸ਼ ਕੀਤੀ। ਉਹਨੇ ਕਿਹਾ ਜੀ ਕਿ ਮੈਂ ਪੰਜ ਮਿੰਟ ਦੇ ਵਿੱਚ ਇਹ ਤਸਵੀਰ ਆਪਦੀ ਤਿਆਰ ਕੀਤੀ ਆ। ਇਹ ਤਸਵੀਰ ਮੈਂ ਇਸ ਕਰਕੇ ਤਿਆਰ ਕਰਕੇ ਲਿਆਈ ਹਾਂ ਕਿਉਂਕਿ ਕੋਈ ਵੀ ਕਿਸੇ ਦੀ ਕੋਈ ਮੰਦੀ ਤਸਵੀਰ, ਨੰਗੀ ਤਸਵੀਰ ਬਣਾ ਸਕਦਾ। ਉਹਨੇ ਇਹ ਗੱਲ ਕਹੀ ਸੀ ਕਿ ਸਾਡੇ ਦੇਸ਼ ਦੇ ਵਿੱਚ ਇਹੋ ਜਿਹਾ ਕਾਨੂੰਨ ਬਣਨਾ ਚਾਹੀਦਾ ਜਿਹੜਾ ਕਿ ਜੇਕਰ ਏ ਆਈ ਦੇ ਰਾਹੀਂ, ਜੇਕਰ ਕਿਸੇ ਹੋਰ ਚੀਜ਼ ਦਾ ਡੀਪ ਫੇਕ ਵੀਡੀਓ ਜੋ ਬਣਦੀਆਂ, ਉਹਦੇ ਬਾਰੇ ਕੋਈ ਨਾ ਕੋਈ ਕਾਨੂੰਨ ਬਣਨਾ ਚਾਹੀਦਾ ਵੀ ਕਿਸੇ ਦੀ ਨਿੱਜਤਾ, ਕਿਸੇ ਦੀ ਪ੍ਰਾਈਵੇਸੀ, ਕਿਸੇ ਦੀ ਪ੍ਰਸਿੱਧੀ, ਕਿਸੇ ਦੀ ਨਿੱਜੀ ਜ਼ਿੰਦਗੀ, ਕਿਸੇ ਦੀ ਸਮਾਜਿਕ ਜ਼ਿੰਦਗੀ ਜਿਹੜੀ ਉਹਦੇ ਉੱਤੇ ਅਸਰ ਪਾਉਣ ਵਾਲੇ ਲੋਕਾਂ ਦੇ ਉੱਤੇ ਸਖਤ ਕਾਨੂੰਨ ਬਣਨਾ ਚਾਹੀਦਾ। ਇੱਕ ਉਹ ਮੈਂਬਰ ਪਾਰਲੀਮੈਂਟ ਹੈ ਜਿਹੜੀ ਆਪਣੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਇਸ ਮਾਮਲੇ ਦੇ ਉੱਤੇ ਸਖਤ ਕਾਨੂੰਨ ਬਣਾਉਣ ਦੇ ਲਈ ਖੜੀ ਹੋ ਕੇ ਗੱਲ ਕਰ ਰਹੀ ਹੈ, ਤੇ ਇੱਕ ਸਾਡਾ ਪੰਜਾਬ ਆ ਜਿੱਥੇ ਕਿ ਪੰਜਾਬੀ ਪੰਜਾਬੀਆਂ ਦੇ ਬਾਰੇ ਕੋਈ ਕਤਿੱਤਾਂ ਵਾਲੀਆਂ, ਕਰਤੂਤਾਂ ਵਾਲੀਆਂ ਗੱਲਾਂ ਕਰਦੇ ਆ। ਅਸੀਂ ਪੰਜਾਬੀ ਇੰਨੇ ਵਿਹਲੜ ਕਿਉਂ ਆ? ਸਵਾਲ ਤਾਂ ਮੈਨੂੰ ਤਾਂ ਕਦੇ ਕਦੇ ਇਉਂ ਲੱਗਦਾ ਵੀ ਜੇ ਕਿਤੇ ਨੈੱਟ ਖਤਮ ਹੀ ਹੋ ਜਾਏ, ਸਭ ਤੋਂ ਵੱਧ ਨੁਕਸਾਨ ਹੀ ਪੰਜਾਬੀਆਂ ਦਾ ਹੋਣਾ ਤੇ ਕਈਆਂ ਦਾ ਜਾਨੀ ਨੁਕਸਾਨ ਵੀ ਹੋ ਜਾਣਾ ਕਿਉਂਕਿ ਉਹਨਾਂ ਨੇ ਹੌਸਲਾ ਹੀ ਹਾਰ ਜਾਣਾ। ਜਿਵੇਂ ਟਿਕਟੌਕ ਤੋਂ ਬਾਅਦ ਕਈਆਂ ਨੂੰ ਦੰਦਲਾਂ ਪੈ ਗਈਆਂ ਸੀ ਵੀ ਭਾਈ ਇਹ ਤਾਂ ਪੰਜਾਬ ਦੇ ਵਿੱਚ ਬੰਦ ਹੋ ਗਈ, ਭਾਰਤ 'ਚ ਬੰਦ ਹੋ ਗਈ, ਹੁਣ ਬਣੂਗਾ ਕੀ? ਕਿਉਂਕਿ ਮੈਨੂੰ ਕਦੇ ਕਦੇ ਲੱਗਦਾ ਵੀ ਜਿਸ ਤਰੀਕੇ ਦੀ ਸਾਡੀਆਂ ਆਦਤਾਂ ਬਣ ਗਈਆਂ, ਤੁਸੀਂ ਚੰਗੀਆਂ ਚੀਜ਼ਾਂ ਦੇਖਦੇ ਹੋ, ਬਹੁਤ ਵਧੀਆ ਗੱਲ ਆ। ਤੁਸੀਂ ਕੋਈ ਜਾਣਕਾਰੀ ਭਰਪੂਰ ਵੀਡੀਓ ਦੇਖਦੇ ਜਾਂ ਜਾਣਕਾਰੀ ਵੀਡੀਓ ਵਾਲੀ ਪਾਉਂਦੇ ਆ ਤੇ ਇਹਦੇ ਲਈ ਬਹੁਤ ਧੰਨਵਾਦ ਆ, ਬਹੁਤ ਵਧੀਆ ਗੱਲ ਆ। ਪਰ ਜਦੋਂ ਕੁਝ ਵੀ ਦੇਖੀ ਜਾਂਦੇ ਆ, ਇੱਥੇ ਗਾਲਾਂ ਕੱਢਣ ਵਾਲਿਆਂ ਨੂੰ ਵੀ ਸੁਣੀ ਜਾਂਦੇ ਆ, ਇੱਥੇ ਗਾਲਾਂ ਕੱਢ ਕੱਢ ਕੇ ਲੋਕ ਆ ਜਿਹੜੇ ਕੋਠੀਆਂ ਕਾਰਾਂ ਬਣਾਈ ਜਾਂਦੇ ਆ, ਇੱਥੇ ਗਾਲਾਂ ਸੁਣ ਕੇ ਤੇ ਅੱਗੇ ਥੱਲੇ ਗਾਲਾਂ ਕੱਢ ਕੇ ਲੋਕ ਪੰਜਾਬ ਦੀ ਤਰੱਕੀ 'ਚ ਯੋਗਦਾਨ ਪਾਈ ਜਾਂਦੇ ਆ। ਇੱਦਾਂ ਤੁਹਾਨੂੰ ਮਿਲਦਾ ਕੀ ਆ? ਸਵਾਲ ਇਹ ਆ ਕਿ ਤੁਸੀਂ ਘਰੋਂ ਕੱਢੇ ਹੋ, ਕਿ ਤੁਹਾਡੇ ਕੋਲੇ ਜ਼ਿੰਦਗੀ ਦੇ ਵਿੱਚ ਹੋਰ ਕੋਈ ਕੰਮ ਹੈ ਨਹੀਂਗਾ, ਜਾਂ ਮੈਨੂੰ ਸਮਝ ਨਹੀਂ ਆਉਂਦੀ ਵੀ ਭਾਈ ਇਹ ਕਿਹੜੀ ਮਿੱਟੀ ਦੇ ਮਨੁੱਖ ਆ ਤੇ ਇਹਨਾਂ ਨੂੰ ਲਾਹਣਤਾਂ ਪੈਣ ਦੇ ਬਾਵਜੂਦ ਵੀ ਅਕਲ ਕਿਉਂ ਨਹੀਂ ਆਉਂਦੀ। ਮੈਨੂੰ ਕਦੇ ਕਦੇ ਲੱਗਦਾ ਵੀ ਇਹ ਭਟਕਦੀਆਂ ਰੂਹਾਂ, ਇਹ ਭਟਕਦੀਆਂ ਆਤਮਾ, ਇਹਨਾਂ ਨੇ ਇਹ ਆਤਮਾਵਾਂ ਸ਼ਾਂਤ ਨਹੀਂ ਹੁੰਦੀਆਂ। ਇਹਨਾਂ ਨੇ ਇੱਕ ਛੱਡ ਕੇ ਦੂਜੀ, ਦੂਜੀ ਛੱਡ ਕੇ ਤੀਜੀ, ਤੀਜੀ ਛੱਡ ਕੇ ਚੌਥੀ, ਕੋਈ ਨਾ ਕੋਈ ਗੱਲ ਕਰੀ ਜਾਣੀ ਆ। ਪੰਜਾਬ ਦੇ ਵਿੱਚ ਵੀ ਆਉਂਦੇ ਸਮੇਂ 'ਚ ਤੁਸੀਂ ਕਹਿਰ ਦੇਖਿਓ, ਆਉਂਦੇ ਸਮੇਂ ਦੇ ਵਿੱਚ ਏ ਆਈ ਦਾ ਕੀ ਕੀ ਰੂਪ ਆਉਣਾ ਸਾਹਮਣੇ। ਪਿਛਲੇ ਦਿਨੀਂ ਲੁਧਿਆਣੇ ਦੇ ਵੱਲ ਦੋ ਮਸ਼ਹੂਰ ਹਸਤੀਆਂ ਵੱਖ-ਵੱਖ ਕੰਮਾਂ ਦੇ ਵਿੱਚ, ਉਹਨਾਂ ਨੂੰ ਆਪਸ ਦੇ ਵਿੱਚ ਗਲਵੱਕੜੀ ਪਵਾ ਕੇ ਤੇ ਚੁੰਮਣ ਦੇ ਦ੍ਰਿਸ਼ ਬਣਵਾ ਦਿੱਤੇ ਗਏ ਆ। ਦੋਵੇਂ ਬੰਦੇ ਆ, ਦੋਵਾਂ ਦੇ ਇੱਕ ਦੂਜੇ ਨੂੰ ਚੁੰਮਣ ਦੇ ਦ੍ਰਿਸ਼ ਬਣਾਏ ਗਏ ਆ ਏ ਆਈ ਦੇ ਰਾਹੀਂ, ਤੇ ਉਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤੇ ਥੱਲੇ ਪੰਜਾਬੀਆਂ ਨੇ ਗੱਲ ਕਹੀ, ਲੈ ਲੱਗ ਗਿਆ ਪਤਾ ਇਹ ਵੀ ਉਹੋ ਜਿਹੀ ਆ, ਲੱਗ ਗਿਆ ਪਤਾ ਇਹ ਵੀ ਵਿੱਚੋਂ ਆਹ ਹੀ ਨਿਕਲੇ ਆ, ਲੱਗ ਗਿਆ ਪਤਾ ਇਹ ਆਪਸ ਦੇ ਵਿੱਚ ਹੀ ਐਂ ਕਰੀ ਜਾਂਦੇ ਆ। ਇਹ ਸਾਡੇ ਪੰਜਾਬੀਆਂ ਦੇ ਹਿੱਸੇ ਦੇ ਵਿੱਚ ਗੱਲ ਆਈ, ਕਿਸੇ ਨੂੰ ਗੋਰੇ ਨੂੰ ਥੋੜੀ ਸਾਡੀ ਇਹੋ ਜਿਹੀ ਵੀਡੀਓ ਬਣਾਉਣ ਦੀ ਲੋੜ ਆ। ਅਸੀਂ ਪੰਜਾਬੀ ਹੀ ਮਾੜੇ ਆ, ਅਸੀਂ ਪੰਜਾਬੀ ਹੀ ਇੱਕ ਦੂਜੇ ਦੀਆਂ ਲੱਤਾਂ ਖਿੱਚਦੇ ਆ, ਦੂਜੇ ਦੀ ਕਿਰਦਾਰ ਕੁਸ਼ੀ ਕਰਨ ਦੀ ਸਭ ਤੋਂ ਪਹਿਲਾਂ ਕੋਸ਼ਿਸ਼ ਕਰਦੇ ਆ। ਹੁਣ ਬਹੁਤ ਸਾਰੇ ਮੀਡੀਆ ਦੇ ਅੰਗਾਂ ਦੇ ਵੱਲੋਂ ਜਦੋਂ ਵੀਡੀਓ ਚਲਾਈ ਗਈ, ਜਦੋਂ ਮੇਰੇ ਬਾਰੇ ਖਬਰਾਂ ਲਾਈਆਂ ਗਈਆਂ ਵੀ ਭਾਈ ਇਹ ਖਬਰ ਫੇਕ ਹੈ, ਤੇ ਮੈਂ ਸਾਰਿਆਂ ਨੂੰ ਇਹ ਗੱਲ ਕਹੀ ਯਾਰ ਕਿ ਅਸੀਂ ਬਿਲਕੁਲ ਸੱਚ ਆ ਕਿ ਪਾਕਿਸਤਾਨ ਦੇ ਵਿੱਚ ਗਏ ਸਾਂ, ਤੇ ਪਾਕਿਸਤਾਨ ਦੇ ਵਿੱਚ ਜਾਣਾ ਕੋਈ ਗੁਨਾਹ ਵੀ ਨਹੀਂ ਆ। ਬਹੁਤ ਸਾਰੇ ਵੱਡੇ ਕਲਾਕਾਰ, ਬੜੇ ਪੱਤਰਕਾਰ, ਬੜੇ ਸਾਡੇ ਜਿਹੜੇ ਸਿੱਖ ਭਾਈਚਾਰੇ ਦੇ ਲੋਕ ਆ ਜਿਹੜੇ ਉਹ ਸਾਲ ਦੇ ਵਿੱਚ ਕਈ ਕਈ ਵਾਰ ਜਾਂਦੇ ਆ। ਪਾਕਿਸਤਾਨ ਜਾਣਾ ਕੋਈ ਗੁਨਾਹ ਥੋੜ੍ਹੀ ਆ। ਨਾਲੇ ਆਪਾਂ ਕਿਹੜਾ ਕੋਈ ਗੈਰ ਕਾਨੂੰਨੀ ਤਰੀਕੇ ਨਾਲ ਜਾਂਦੇ ਆ। ਦਿੱਲੀ ਦੇ ਵਿੱਚ ਐਮਬੈਸੀ ਹੈ, ਐਮਬੈਸੀ ਵਿੱਚੋਂ ਵੀਜ਼ਾ ਲੱਗਦਾ ਹੈ, ਫੇਰ ਹੀ ਅਸੀਂ ਜਾਂਦੇ ਹਾਂ। ਨਾਲੇ ਜੇਕਰ ਕੋਈ ਬੰਦਾ ਗਲਤ ਕੰਮ ਕਰਦਾ ਹੋਊਗਾ, ਕੋਈ ਏ ਬੀ ਸੀ ਡੀ, ਉਹਦੇ ਖਿਲਾਫ ਸਖਤ ਕਾਰਵਾਈ ਹੋਣੀ ਹੀ ਚਾਹੀਦੀ ਆ। ਪਰ ਪਾਕਿਸਤਾਨ ਜਾਣ ਵਾਲਾ ਹਰ ਬੰਦਾ ਆਪਾਂ ਇਹ ਗੱਲ ਕਹੀਏ ਵੀ ਭਾਈ ਇਹ ਮਾੜਾ ਹੈ, ਇਹ ਤਾਂ ਜੀ ਸਮਾਜ ਵਿਰੋਧੀ ਹੈ, ਇਹ ਭਾਰਤ ਵਿਰੋਧੀ ਹੈ। ਅਸੀਂ ਤਾਂ ਕੋਈ ਭਾਰਤ ਵਿਰੋਧੀ ਨਹੀਂ। ਅਸੀਂ ਜਾ ਕੇ ਆਏ ਆ। ਤਿੰਨ ਦਿਨ ਜਿਹੜੀ ਪੰਜਾਬੀ ਕਾਨਫਰੰਸ ਸੀ, ਉਸ ਪੰਜਾਬੀ ਕਾਨਫਰੰਸ ਦੇ ਵਿੱਚ ਪੰਜਾਬ ਦੇ ਮਿਲਵਰਤਨ ਦੀ, ਸੱਭਿਆਚਾਰ ਦੀ ਸਭ ਤਰ੍ਹਾਂ ਦੀ ਗੱਲਬਾਤ ਹੋਈ ਆ। ਉਸ ਤੋਂ ਬਾਅਦ ਅਸੀਂ ਆ ਗਏ ਆ। ਅਸੀਂ ਬਾਬੇ ਨਾਨਕ ਦੀ ਧਰਤੀ ਤੇ ਗਏ ਆ, ਨਨਕਾਣਾ ਸਾਹਿਬ ਨਤਮਸਤਕ ਹੋ ਕੇ ਆਏ ਆ। ਅਸੀਂ ਡੇਰਾ ਸਾਹਿਬ ਦੇਖਿਆ, ਅਸੀਂ ਉੱਥੇ ਜਾ ਕੇ ਤੇ ਹੋਰ ਵੱਖ-ਵੱਖ ਖਾਸ ਕਰਕੇ ਦੁੱਲੇ ਭੱਟੀ ਦੀ ਕਬਰ ਤੇ ਜਾ ਕੇ ਆਏ ਆ। ਅਸੀਂ ਉੱਥੇ ਸਾਈਂ ਜ਼ਹੂਰ ਸਾਹਿਬ ਨੂੰ ਉਹਨਾਂ ਦੀ ਇੰਟਰਵਿਊ ਕੀਤੀ ਆ। ਅਸੀਂ ਸਲੀਮ ਅਲਬੇਲਾ ਤੇ ਗੋਗਾ ਪਸਰੂਰੀ ਹੋਰਾਂ ਨਾਲ ਗੱਲਬਾਤ ਕੀਤੀ ਆ, ਹੋਰ ਹਸਤੀਆਂ ਨਾਲ ਗੱਲਬਾਤ ਕੀਤੀ ਆ। ਪਰ ਮਤਲਬ ਇਹ ਨਹੀਂ ਕਿ ਜਿਹੜਾ ਵੀ ਗਿਆ ਵੀ ਭਾਈ ਉਹ ਇਸ ਤਰੀਕੇ ਨਾਲ ਗਲਤ ਹੋ ਗਿਆ। ਸਾਨੂੰ ਆਪਣੀ ਸੋਚ ਆ ਨਾ ਜਿਹੜੀ ਉਹ ਵੱਖਰੀ ਵੱਡੀ ਰੱਖਣੀ ਪਊਗੀ ਵੀ ਕਿਤੇ ਇਹਦੇ ਪਿੱਛੇ ਕਾਰਨ ਇਹ ਤਾਂ ਨਹੀਂ ਵੀ ਭਾਈ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੇ ਕਰਤਾਰਪੁਰ ਸਾਹਿਬ ਦੇ ਲਾਂਘੇ ਦੇ ਰਾਹੀਂ ਵੀ ਮੱਥਾ ਟੇਕਣ ਜਾਂਦੇ ਆ, ਇਹ ਭਾਈ ਉਹ ਵੀ ਰੋਕ ਦਿੱਤੇ ਜਾਣ। ਕਿਤੇ ਇਹਦੇ ਪਿੱਛੇ ਕਾਰਨ ਇਹ ਤਾਂ ਨਹੀਂ, ਇਹਦੇ ਪਿੱਛੇ ਮਕਸਦ ਕੀ ਆ? ਕਿਉਂਕਿ ਜੇਕਰ ਬੰਦਾ ਕੋਈ ਵੀ ਗਲਤ ਆ, ਏ ਬੀ ਸੀ ਡੀ, ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਤੇ ਏਜੰਸੀਆਂ ਨੂੰ ਇਸ ਗੱਲ ਦਾ ਪਤਾ ਹੁੰਦਾ ਵੀ ਭਾਈ ਇਹ ਬੰਦਾ ਗਲਤ ਕਰ ਰਿਹਾ ਕਿ ਸਹੀ ਕਰ ਰਿਹਾ। ਨਾਲੇ ਜੇ ਆਪਾਂ ਉੱਥੇ ਜਾਣ ਦੇਣਾ ਹੀ ਨਹੀਂ ਤੇ ਇੱਥੇ ਐਮਬੈਸੀ ਨਾ ਸਥਾਪਿਤ ਹੋਣ ਦਿਓ। ਇੱਥੇ ਐਮਬੈਸੀ ਨਾ ਹੋਊਗੀ, ਗੱਲ ਹੀ ਖਤਮ ਹੋ ਗਈ। ਫਿਰ ਐਮਬੈਸੀ ਵੀ ਹੈ, ਫਿਰ ਵੀਜ਼ਾ ਵੀ ਲੱਗਦਾ, ਫਿਰ ਬੰਦਾ ਜਾਂਦਾ ਵੀ ਹੈ, ਫਿਰ ਬੰਦਾ ਮੁੜ ਕੇ ਵੀ ਆਉਂਦਾ। ਹਾਂ, ਜੇਕਰ ਕੋਈ ਇੱਕ ਦੋ ਤਿੰਨ ਪੰਜ ਸੱਤ ਦਸ ਫੀਸਦੀ ਜਿੰਨੇ ਵੀ ਲੋਕ ਹੋਣਗੇ, ਜੇਕਰ ਕੋਈ ਭਾਰਤ ਦੇ ਬਾਰੇ ਗਲਤ ਉੱਥੇ ਜਾਣਕਾਰੀ ਪਹੁੰਚਾਉਂਦਾ, ਕੋਈ ਇੱਦਾਂ ਦੇ ਅਨਸਰਾਂ ਦੇ ਨਾਲ ਜੁੜਿਆ ਹੋਇਆ, ਉਹਦੇ ਬਾਰੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਪਰ ਹਰ ਇੱਕ ਦੇ ਨਾਲ ਇਹ ਗੱਲ ਕਰਨੀ ਤੇ ਸਾਡੇ ਪੰਜਾਬ ਦੇ ਕੁਝ ਕੁ ਲੋਕ ਜਿਨ੍ਹਾਂ ਨੂੰ ਐਂ ਲੱਗਦਾ ਜੀ ਕਿ ਭਾਈ ਇਹ ਆਪਾਂ ਇੱਥੇ ਬੈਠ ਕੇ ਬਸ ਇੰਨਾ ਕੁ ਯੋਗਦਾਨ ਪਾਉਣਾ ਭਾਰਤ ਦੇ ਵਿੱਚ ਵੀ ਭਾਈ ਇੱਧਰਲਾ ਪਾਸਾ ਗਲਤ ਆ, ਇੱਧਰਲੇ ਬੰਦੇ ਗਲਤ ਆ, ਇੱਧਰਲਾ ਆਹ ਬੰਦਾ ਗਲਤ ਆ, ਇਹਨਾਂ ਗੱਲਾਂ ਤੋਂ ਆਪਾਂ ਉੱਤੇ ਉੱਠੀਏ। ਫਿਰ ਗੱਲ ਇੱਥੇ ਮੁੱਕਦੀ ਆ ਵੀ ਜਿਹੜਾ ਸੋਸ਼ਲ ਮੀਡੀਆ ਇਹ ਬਰੂਦ ਵਰਗਾ, ਇਹ ਬਰੂਦ ਤੁਹਾਡੇ ਨੁਕਸਾਨ ਦੇ ਵਿੱਚ ਵੀ ਭੁਗਤ ਸਕਦਾ ਤੇ ਤੁਹਾਨੂੰ ਚੰਗਿਆੜੀਆਂ ਦੇ ਨਾਲ ਤੇ ਬੜਾ ਰੋਮਾਂਚਿਤ ਵੀ ਕਰ ਸਕਦਾ। ਕਿਉਂਕਿ ਜਦੋਂ ਕਿਸੇ ਦੀ ਮਿੱਟੀ ਪੱਟੀ ਜਾਂਦੀ ਹੁੰਦੀ ਹੈ, ਅਸੀਂ ਕਈ ਲੋਕ ਜਿਹੜੇ ਚਾਅ ਦੇ ਵਿੱਚ ਹੁੰਨੇ ਆ, ਗਰੁੱਪਾਂ ਦੇ ਵਿੱਚ ਛੇਤੀ ਛੇਤੀ ਚੀਜ਼ਾਂ ਪਾਉਂਦੇ ਆ, ਆਹ ਵੇਖੋ ਫਸ ਗਿਆ, ਆਹ ਦੇਖੋ ਚੱਕਤਾ, ਆਹ ਦੇਖੋ ਚੱਕਤਾ। ਯਕੀਨ ਮੰਨਿਓ ਰੱਬ ਨੂੰ ਜਾਨ ਦੇਣੀ ਆ, ਪਤਾ ਨਹੀਂ ਕੱਲ੍ਹ ਨੂੰ ਮਰ ਜਾਣਾ ਕਿ ਪਤਾ ਨਹੀਂ ਕਦੋਂ ਮਰਨਾ। ਮੈਂ ਅੱਜ ਤੱਕ ਕਿਸੇ ਦੀ ਸਹੀ ਵੀਡੀਓ ਵੀ ਗਰੁੱਪ 'ਚ ਨਹੀਂ ਪਾਈ। ਮੈਂ ਕਿਸੇ ਦੀ ਕੋਈ ਭੇਜੀ ਹੋਈ ਚੀਜ਼, ਮੰਨ ਲਓ ਤੁਸੀਂ ਮੈਨੂੰ ਭੇਜਦੇ ਹੋ, ਕੋਈ ਪੋਸਟ ਭੇਜ ਦਿਓ, ਮੈਂ ਕਿਸੇ ਨੂੰ ਭੇਜਦਾ ਹੀ ਨਹੀਂ। ਨਾ ਤਾਂ ਮੈਂ ਇੰਨਾ ਵਿਹਲਾ ਤੇ ਨਾ ਮੇਰੀ ਕੋਈ ਦਿਲਚਸਪੀ ਆ।
ਹਾਂ, ਪਰ ਕਈ ਵਾਰੀ ਕੋਈ ਚੀਜ਼ ਸੱਚੀ ਵੀ ਹੁੰਦੀ ਹੋਣੀ, ਮੈਂ ਤਾਂ ਵੀ ਨਹੀਂ ਪਾਉਂਦਾਗਾ, ਕਿਉਂਕਿ ਦੇਖੋ ਮੈਂ ਕੋਈ ਅੱਗੇ ਡਾਕੀਆ ਥੋੜ੍ਹੀ ਕਿ ਮੈਂ ਉਹਨੂੰ ਅੱਗੇ ਤੋਂ ਅੱਗੇ ਪਹੁੰਚਾਉਣਾ ਹੀ ਪਹੁੰਚਾਉਣਾ। ਇਸ ਕਰਕੇ ਮੇਰੀ ਬੇਨਤੀ ਆ ਵੀ ਤੁਸੀਂ ਇੰਨੇ ਜਾਂ ਕੋਈ ਵੀ ਭੈਣ ਵੀਰ ਆ ਜਿਹੜਾ ਕਿ ਜਿਹਨੂੰ ਕਾਹਲ ਬਹੁਤ ਛਿੜੀ ਰਹਿੰਦੀ ਆ ਵੀ ਭਾਈ ਆਹ ਚੀਜ਼ ਨੂੰ ਮੈਂ ਅੱਗੇ ਪਹੁੰਚਾ ਦਿਆਂ, ਆਹ ਚੀਜ਼ ਮੈਂ ਅੱਗੇ ਪਹੁੰਚਾ ਦਿਆਂ, ਉਹਨੂੰ ਥੋੜ੍ਹਾ ਜਿਹਾ ਗੁਰੇਜ਼ ਕਰਨਾ ਚਾਹੀਦਾ, ਸਮੇਂ ਨੂੰ ਸਮਝਣਾ ਚਾਹੀਦਾ, ਆਪਦੇ ਸਮੇਂ ਦੀ ਵੀ ਕਦਰ ਕਰਨੀ ਚਾਹੀਦੀ ਆ, ਦੂਜੇ ਦੇ ਸਮੇਂ ਦੀ ਵੀ ਕਦਰ ਕਰਨੀ ਚਾਹੀਦੀ ਆ, ਤਮਾਸ਼ਬੀਨੀ ਵਿੱਚੋਂ ਨਿਕਲਣਾ ਚਾਹੀਦਾ। ਸਾਡਾ ਪੰਜਾਬੀਆਂ ਨੇ ਕਿਸੇ ਨੇ ਹੋਰ ਨੇ ਆ ਕੇ ਨੁਕਸਾਨ ਨਹੀਂ ਕੀਤਾਗਾ, ਪੰਜਾਬੀ ਨੇ ਪੰਜਾਬੀ ਦਾ ਸਭ ਤੋਂ ਵੱਧ ਨੁਕਸਾਨ ਕੀਤਾ। ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਉਦਾਹਰਨ ਦੇ ਦਿੰਦਾ। ਇੱਥੇ ਪੰਜਾਬੀ ਇਹ ਗੱਲ ਕਹਿੰਦੇ ਜੀ ਕਿ ਫਲਾਣੇ ਬਹੁਤ ਮਾੜੇ ਹਨ, ਏਜੰਸੀਆਂ ਨੇ ਸਾਡੇ ਬਾਰੇ ਆਹ ਕਰ ਦਿੱਤਾ ਹੈ, ਕੋਈ ਕੁਛ ਨਹੀਂ ਕੀਤਾ। ਆਪਾਂ ਆਪ ਡਰਾਮੇਬਾਜ਼ ਲੋਕ ਹਾਂ, ਅਸੀਂ ਪੰਜਾਬੀ ਪੰਜਾਬੀ ਦੇ ਕਿੰਨਾ ਕੰਮ ਆਉਂਦੇ ਹਾਂ। ਨਿੱਤ ਅਸੀਂ ਇਸ ਗੱਲ ਦੀ ਡੌਂਡੀ ਪਿੱਟਦੇ ਹਾਂ, ਪ੍ਰਵਾਸੀ ਪੰਜਾਬੀ ਆ ਗਏ, ਭਈਏ ਆ ਗਏ, ਇੱਥੇ ਕਬਜ਼ਾ ਕਰ ਲਿਆ। ਉਹਨਾਂ ਦਾ ਏਕਾ ਦੇਖੋ ਪਹਿਲਾਂ, ਉਹ ਪੰਜਾਬੀ ਏਕੇ ਦੇ ਵਿੱਚ ਕਿੰਨੇ ਆ, ਜਿਹੜੇ ਕਿ ਉਹ ਪ੍ਰਵਾਸੀ ਏਕੇ 'ਚ ਕਿੰਨੇ ਆ। ਕਦੇ ਉਹਨਾਂ ਨੇ ਇੱਕ ਦੂਜੇ ਦੀ ਪੋਸਟ ਦੇ ਉੱਤੇ ਗੰਦ ਪਾਇਆ ਵੀ ਆਹ ਤਾਂ ਜੀ ਉੱਥੋਂ ਯੂਪੀ ਦੇ ਵਿੱਚੋਂ ਆਹ ਕੁਝ ਕਰਕੇ ਆਇਆ, ਇਹਨੇ ਗੰਦ ਬਹੁਤ ਪਾਇਆ, ਇਹਦੀਆਂ ਲੱਤਾਂ ਖਿੱਚੋ, ਇਹਦੀ ਮਿੱਟੀ ਪੱਟੋ, ਇਹਨੂੰ ਕੰਮ ਤੋਂ ਹਟਾ ਦਿਓ। ਇਹ ਕੰਮ ਅਸੀਂ ਪੰਜਾਬੀ ਕਰਦੇ ਹਾਂ। ਉਹਦੀ ਮਿੱਟੀ ਪੱਟਤੀ, ਉਹਦੇ ਖਿਲਾਫ ਲਿਖਤਾ, ਉਹਨੂੰ ਗਾਲ ਕੱਢਤੀ, ਉਹਦੀ ਫੋਟੋ ਵਿਗਾੜ ਕੇ ਪਾਤੀ, ਉਹਦੇ ਬਾਰੇ ਕੋਈ ਤਮਾਸ਼ਬੀਨੀ ਵਾਲੀ ਗੱਲ ਕਰਤੀ। ਆਪਾਂ ਆਪਦੇ ਭਾਈਚਾਰੇ ਦੇ ਆਪ ਵੈਰੀ ਆ। ਸਾਨੂੰ ਕੋਈ ਪਸੰਦ ਨਾ ਪਸੰਦ ਹੋ ਸਕਦਾ, ਪਰ ਅਕਲ ਦੇ ਬੂਹੇ ਖੋਲੋ। ਮੈਂ ਬਿਲਕੁਲ ਠੀਕ ਠਾਕ ਹਾਂ ਤੁਹਾਡੇ ਕਿਰਪਾ ਦੇ ਨਾਲ, ਤੁਹਾਡੇ ਆਸ਼ੀਰਵਾਦ ਦੇ ਨਾਲ ਅਸੀਂ ਸਾਰੇ ਬਿਲਕੁਲ ਠੀਕ ਠਾਕ ਹਾਂ। ਨਾ ਸਾਨੂੰ ਜਸੂਸੀ ਆਉਂਦੀ ਆ ਤੇ ਨਾ ਕਰਨੀ ਆ, ਨਾ ਮੈਨੂੰ ਫੜਿਆ ਗਿਆ, ਨਾ ਮੈਨੂੰ ਕੋਈ ਫੋਨ ਆਇਆ। ਬਾਬਾ ਮਿਹਰ ਕਰੇ ਸਾਰਿਆਂ ਦੇ ਉੱਤੇ। ਭਾਰਤ ਜ਼ਿੰਦਾਬਾਦ, ਪੰਜਾਬ ਜ਼ਿੰਦਾਬਾਦ।